ਏ ਮੇਰਾ ਪੁੱਤ ਨੂੰ ਬੁਲਾ। ਏ ਜਿਹੜਾ ਨੇ ਮਾਰਿਆ, ਉਹਨਾਂ ਨੂੰ ਵੀ ਮਾਰ ਦੋ। ਉਹਨਾਂ ਨੂੰ ਮਾਰ ਦੋ ਜਿਹੜਾ ਨੇ ਮੇਰਾ ਪੁੱਤ ਮਾਰਿਆ। ਉਹਨਾਂ ਨੂੰ ਫਾਂਸੀ ਦੇ ਦਿਓ, ਉਹਨਾਂ ਨੂੰ ਵੀ ਫਾਂਸੀ। ਏ ਮੇਰੇ ਪੁੱਤ ਨੂੰ ਮਾਰ ਦਿੱਤਾ, ਓਏ ਰੱਬਾ। ਮੇਰੇ ਪੁੱਤ ਨੂੰ ਬੁਲਾ ਦੋ। ਏ ਮੇਰਾ ਪੁੱਤ ਨੂੰ ਬੁਲਾ।
ਇਹ ਪੰਜਾਬੀ ਨੌਜਵਾਨ, ਜਿਸ ਦੇ ਵਿਆਹ ਨੂੰ ਮਹਿਜ਼ ਦੋ ਸਾਲ ਦਾ ਸਮਾਂ ਹੋਇਆ ਸੀ, ਘਰ ਦੇ ਵਿੱਚ ਇੱਕ ਮਾਸੂਮ ਛੋਟਾ ਜਿਹਾ ਬੱਚਾ ਰੋਂਦਾ ਕੁਰਲਾਂਦਾ ਆਪਣੀ ਮਾਂ ਨੂੰ ਦੇਖ ਕੇ ਹੋਰ ਵੀ ਉੱਚੀ ਉੱਚੀ ਚੀਕਾਂ ਮਾਰ ਰਿਹਾ ਸੀ। ਮਕਲੋਡਗੰਜ ਘੁੰਮਣ ਗਏ ਪੰਜਾਬ ਦੇ ਇਸ ਨੌਜਵਾਨ ਨੂੰ ਖਤਮ ਕੀਤਾ ਗਿਆ। ਕੁੱਟ-ਕੁੱਟ ਕੇ ਖਤਮ ਕਰਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਹ ਘਟਨਾ ਧਰਮਸ਼ਾਲਾ ਦੇ ਇੱਕ ਰੈਸਟੋਰੈਂਟ ਦੇ ਵਿੱਚ ਵਾਪਰੀ। ਨੌਜਵਾਨ ਨੂੰ ਹਿਮਾਚਲ ਦੇ ਇੱਕ ਰੈਸਟੋਰੈਂਟ ਦੇ ਵਿੱਚ ਸ਼ਰਾਬ ਪੀਣ ਨੂੰ ਲੈ ਕੇ ਝਗੜਾ ਹੁੰਦਾ ਹੈ ਅਤੇ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ। ਪੁਲਿਸ ਨੇ ਇਸ ਪੂਰੀ ਘਟਨਾ ਦੇ ਵਿੱਚ ਛੇ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਅਤੇ ਪੁੱਛਗਿੱਛ ਜਾਰੀ ਹੈ। ਦੱਸ ਦਈਏ ਕਿ ਮ੍ਰਿਤਕ ਪੰਜਾਬੀ ਨੌਜਵਾਨ ਦੀ ਪਹਿਚਾਣ ਨਵਦੀਪ ਸਿੰਘ, ਉਮਰ ਤੇਤੀ ਸਾਲ, ਵਾਸੀ ਗੁਰੂ ਤੇਗ ਬਹਾਦਰ ਨਗਰ ਟਿੱਬੀ ਫਗਵਾੜਾ ਦੇ ਰੂਪ ਦੇ ਵਜੋਂ ਕੀਤੀ ਗਈ ਹੈ। ਨੌਜਵਾਨ ਮੁੰਡੇ ਦਾ ਦੋ ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਇੱਕ ਸਾਲ ਦਾ ਛੋਟਾ ਮਾਸੂਮ ਬੱਚਾ, ਜੋ ਕਿ ਹੁਣ ਆਪਣੀ ਅੱਖਾਂ ਦੇ ਵਿੱਚ ਹੰਝੂ ਲੈ ਕੇ ਉੱਚੀ ਉੱਚੀ ਰੋਂਦਾ, ਚੀਕਾਂ ਮਾਰਦਾ ਨਜ਼ਰ ਆਇਆ। ਜਾਣਕਾਰੀ ਅਨੁਸਾਰ ਸ਼ਰਾਬ ਨੂੰ ਲੈ ਕੇ ਹੋਈ ਲੜਾਈ ਦੇ ਦੌਰਾਨ ਹੀ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਨੇ ਪੰਜਾਬੀ ਮੁੰਡੇ ਨੂੰ ਬੇਰਹਿਮੀ ਦੇ ਨਾਲ ਕੁੱਟਿਆ। ਉਸ ਦੇ ਸਿਰ ਦੇ ਵਿੱਚ ਡੂੰਘੀ ਸੱਟ ਵੱਜੀ, ਜਿਸ ਦੇ ਕਾਰਨ ਉਸ ਦੀ ਜਾਨ ਚਲੀ ਗਈ। ਮ੍ਰਿਤਕ ਦੇ ਦੋਸਤਾਂ ਦੇ ਅਨੁਸਾਰ ਉਹ ਅਤੇ ਉਸ ਦੇ ਚਾਰ ਦੋਸਤ ਬੀਤੇ ਦਿਨੀ ਫਗਵਾੜਾ ਤੋਂ ਧਰਮਸ਼ਾਲਾ ਘੁੰਮਣ ਦੇ ਲਈ ਆਏ ਹੋਏ ਸਨ। ਵੀਰਵਾਰ ਸਵੇਰੇ ਉਹ ਭਾਗਸੂਨਾਗ ਦੇ ਦਰਸ਼ਨਾਂ ਦੇ ਲਈ ਗਏ ਸਨ ਅਤੇ ਉਸ ਤੋਂ ਬਾਅਦ ਦਸ ਕੁ ਵਜੇ ਉਹ ਇੱਕ ਰੈਸਟੋਰੈਂਟ ਦੇ ਵਿੱਚ ਪਹੁੰਚੇ। ਵੇਟਰ ਨੇ ਨੇੜੇ ਆ ਕੇ ਜਦੋਂ ਨੌਜਵਾਨਾਂ ਤੋਂ ਆਰਡਰ ਲਿਆ ਤਾਂ ਉਹਨਾਂ ਨੇ ਰੋਟੀ ਖਾਣ ਤੋਂ ਇਨਕਾਰ ਕਰ ਦਿੱਤਾ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਬੈਠਾਂਗੇ ਪਰ ਖਾਣਾ ਨਹੀਂ ਖਾਵਾਂਗੇ। ਫਿਰ ਕੁਝ ਸਮੇਂ ਬਾਅਦ ਵੇਟਰ ਵਾਪਸ ਆਇਆ, ਜਿਸ ਨੇ ਕਿਹਾ ਕਿ ਇੱਥੇ ਸ਼ਰਾਬ ਨਹੀਂ ਪੀਣੀ। ਚਾਰੋਂ ਦੋਸਤਾਂ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਉਹ ਸ਼ਰਾਬ ਨਹੀਂ ਪੀ ਰਹੇ। ਇਸੇ ਵਿਚਾਲੇ ਵੇਟਰ ਨੇ ਚਾਰੇ ਦੋਸਤਾਂ ਨੂੰ ਰੈਸਟੋਰੈਂਟ ਚੋਂ ਬਾਹਰ ਨਿਕਲ ਜਾਣ ਦੇ ਲਈ ਕਿਹਾ। ਉਸਨੇ ਕਿਹਾ ਕਿ ਜਦੋਂ ਅਸੀਂ ਬਾਹਰ ਚਲੇ ਗਏ ਤਾਂ ਵੇਟਰ ਨੇ ਨਵਦੀਪ ਨੂੰ ਪਿੱਛੇ ਤੋਂ ਆ ਕੇ ਧੱਕਾ ਦੇ ਦਿੱਤਾ। ਇਸ ਦਾ ਵਿਰੋਧ ਕਰਨ ਤੇ ਵੇਟਰ ਨੇ ਨਵਦੀਪ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਮੌਕੇ ਤੇ ਹੀ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਹੋਰ ਵੀ ਕੁਝ ਜਾਣੇ ਉੱਥੇ ਪਹੁੰਚ ਗਏ, ਜਿਨ੍ਹਾਂ ਨੇ ਚਾਰਾਂ ਦੋਸਤਾਂ ਦੀ ਕੁੱਟਮਾਰ ਕੀਤੀ। ਨਵਦੀਪ ਜ਼ਮੀਨ ਤੇ ਡਿੱਗ ਪਿਆ ਤੇ ਉਸ ਦੇ ਸਿਰ ਦੇ ਵਿੱਚੋਂ ਖੂਨ ਵਗਣ ਲੱਗ ਪਿਆ। ਉਸ ਨੂੰ ਤੁਰੰਤ ਹੀ ਨਜ਼ਦੀਕੀ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਪਰ ਉਸ ਸਮੇਂ ਤੱਕ ਦੇਰ ਹੋ ਚੁੱਕੀ ਸੀ, ਕਿਉਂਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ।
ਫਿਲਹਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਦੂਜੇ ਪਾਸੇ ਪਰਿਵਾਰ ਦੇ ਵੱਲੋਂ ਇਹਨਾਂ ਸਾਰੇ ਇਲਜ਼ਾਮਾਂ ਤੋਂ ਕਿਨਾਰਾ ਕੀਤਾ ਗਿਆ ਹੈ ਕਿ ਸ਼ਰਾਬ ਪੀਣ ਨੂੰ ਲੈ ਕੇ ਕੋਈ ਝਗੜਾ ਨਹੀਂ ਹੋਇਆ, ਸ਼ਰਾਬ ਵਾਲੀ ਕੋਈ ਗੱਲ ਹੀ ਨਹੀਂ ਸੀ। ਪਰਿਵਾਰਕ ਮੈਂਬਰ ਹੋਰ ਕੀ ਕੁਝ ਕਹਿ ਰਹੇ ਨੇ ਅਤੇ ਉੱਥੇ ਦੀ ਗਵਰਨਮੈਂਟ ਨੂੰ, ਸਰਕਾਰ ਨੂੰ ਕੀ ਅਪੀਲ ਕੀਤੀ ਜਾ ਰਹੀ ਹੈ, ਆਓ ਜਾਣਦੇ ਹਾਂ।
ਮੇਰਾ ਨਾਂ, ਉਹਦਾ ਨਾਂ ਤਾਂ ਹੈਗਾ ਜੀ ਨਵਦੀਪ ਸਿੰਘ ਤੇ ਮੇਰੇ ਰਿਲੇਟਿਵ ਆ ਇਹ, ਠੀਕ ਆ ਜੀ। ਤੇ ਹਿਮਾਚਲ 'ਚ ਘੁੰਮਣ ਗਏ ਸੀਗੇ ਤੇ ਬੁੱਧਵਾਰ ਰਾਤ ਨੂੰ ਇਹ ਘੁੰਮਣ ਗਏ ਆ ਜੀ ਤੇ ਵੀਰਵਾਰ ਸਵੇਰੇ ਦਸ ਸਾਢੇ ਦਸ ਵਜੇ ਇਹ ਘਟਨਾ ਵਾਪਰ ਗਈ ਆ। ਤੇ ਸਾਨੂੰ ਮੈਸੇਜ ਸ਼ਾਮ ਨੂੰ ਪਹੁੰਚਦੇ ਪਏ ਆ ਇੱਥੇ ਤੇ ਵੀਡੀਓ ਲਿੰਕ ਵੀ ਅਸੀਂ ਦੇਖਦੇ ਪਏ ਆ। ਜਿਹੜੇ ਹਿਮਾਚਲ ਵਾਲਿਆਂ ਨੇ ਸ਼ਰਾਬ ਦੀ ਗੱਲ ਕਰ ਰਹੇ ਆ ਵੀ ਉਹਨਾਂ ਨੇ ਸ਼ਰਾਬ ਪੀਣ ਆਏ ਸੀ। ਪਹਿਲੀ ਗੱਲ ਤਾਂ ਸਵੇਰੇ ਕੌਣ ਸ਼ਰਾਬ ਪੀਂਦਾ, ਠੀਕ ਆ ਜੀ। ਦੂਜੀ ਗੱਲ, ਸਾਡਾ ਜਿਹੜਾ ਮੁੰਡੇ ਦੀ ਡੈਥ ਹੋਈ ਉਹ ਸ਼ਰਾਬ ਨੂੰ ਹੱਥ ਵੀ ਨਹੀਂ ਲਾਉਂਦਾ ਸੀ। ਬਾਕੀ ਪੀਣ ਦੀ ਤਾਂ ਬਹੁਤ ਦੂਰ ਦੀ ਗੱਲ ਆ। ਵੀ ਸਾਨੂੰ ਨਹੀਂ ਸਮਝ ਆ ਰਿਹਾ ਕੀ ਹੋਏ ਭਾਣਾ ਇਹ ਉੱਥੇ ਵਾਪਰਿਆ, ਕੀ ਹੋਇਆ ਕੀ। ਇਹਨਾਂ ਨੇ ਹਿਮਾਚਲ ਵਾਲਿਆਂ ਨੇ ਬਹੁਤ ਮਾੜੀ ਘਟਨਾ ਕੀਤੀ ਹੈ।
ਤੁਹਾਨੂੰ ਪਤਾ ਲੱਗਾ ਉੱਦਾਂ ਵੀ ਕਿੱਦਾਂ ਕਿੱਦਾਂ ਹੋਈ ਹੈ ਗੱਲ, ਦੱਸ ਰਹੇ ਕੁਛ?
ਸਾਨੂੰ ਤਾਂ ਇਹੀ ਪਤਾ ਲੱਗ ਰਿਹਾ ਵੀ ਉਹ ਰੋਟੀ ਖਾਣ ਗਏ ਸੀ ਕਹਿੰਦੇ, ਕਿਉਂਕਿ ਉਹਨਾਂ ਦਾ ਜਦੋਂ ਰਾਤੀ ਫੋਨ ਗੱਲ ਤੇ ਹੋਈ ਆ, ਕਹਿੰਦੇ ਰੋਟੀ ਖਾਣ ਗਏ ਆ ਅਸੀਂ ਤੇ ਉਹਨਾਂ ਨੇ ਗੱਲ ਨਹੀਂ ਸੁਣੀ ਤੇ ਕਹਿੰਦੇ ਇੱਥੇ ਸ਼ਰਾਬ ਨਹੀਂ ਪੀਣੀ। ਕਹਿੰਦੇ ਅਸੀਂ ਸ਼ਰਾਬ ਪੀਣ ਨਹੀਂ ਆਏ, ਅਸੀਂ ਤਾਂ ਖਾਣ ਆਏ ਆ। ਤੇ ਫੇਰ ਪਤਾ ਨਹੀਂ ਉਹਨਾਂ ਦੀ ਕੀ ਆਪਸ 'ਚ ਬਹਿਸ ਹੋਈ ਆ ਤੇ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ। ਜਦੋਂ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ ਕਹਿ ਕੇ ਅਸੀਂ ਤੁਰਨ ਲੱਗੇ ਤਾਂ ਸਾਨੂੰ ਧੱਕੇ ਮਾਰਨ ਲੱਗ ਪਏ ਤੇ ਧੱਕਿਆਂ ਮਾਰਦੇ ਮਾਰਦੇ ਅਸੀਂ ਪੁੱਛਿਆ ਵੀ ਧੱਕੇ ਕਾਹਦੇ ਲਈ ਮਾਰਦੇ ਆ? ਬਸ ਉਦੋਂ ਬਾਅਦ ਉਹ ਹੱਥੋਂ ਪਾਈ ਤੇ ਉਤਰ ਆਏ ਤਾਂ ਸਾਡੇ ਮੁੰਡੇ ਤੇ ਕੁਛ ਮਾਰਿਆ ਚਾ।
ਭਾਜੀ, ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਪੰਜਾਬ ਦੇ ਵਿੱਚੋਂ ਲੜਕੇ ਆਪਣੇ ਬਾਕੀ ਫੈਮਿਲੀ ਦੇ ਨਾਲ, ਵਿੱਚ ਸਿਆਣੇ ਬੰਦੇ ਵੀ ਸੀਗੇ, ਘੁੰਮਣ ਫਿਰਨ ਗਏ ਹੋਏ ਆ ਤੇ ਉੱਥੇ ਐਸੀ ਮਤਲਬ ਤੁਹਾਨੂੰ ਕੀ ਪਤਾ ਲੱਗਿਆ ਵੀ ਉੱਥੇ ਐਸੀ ਕਿਹੜੀ ਗੱਲ ਹੋ ਗਈ ਜਿਹੜੀ ਆਲੇ ਦੁਆਲੇ ਦੇ ਦੁਕਾਨਾਂ ਵਾਲੇ ਵੀ ਇਕੱਠੇ ਹੋ ਗਏ, ਟੈਕਸੀਆਂ ਵਾਲੇ ਵੀ ਇਕੱਠੇ ਹੋ ਗਏ, ਆਟੋ ਵਾਲੇ ਵੀ ਇਕੱਠੇ ਹੋ ਗਏ ਤੇ ਬੜੀ ਬੇਦਰਦੀ ਨਾਲ ਕੁੱਟ ਕੇ ਤਾਂ ਉਹ ਬੱਚੇ ਦੀ ਮਤਲਬ ਇੰਨਾ ਉਹਨੂੰ ਕੁੱਟ ਦਿੱਤਾ ਜਿਹਦੀ ਮੌਕੇ ਤੇ ਹੀ ਮੌਤ ਹੋ ਗਈ?
ਇਹਦੇ ਭਾਜੀ ਹੁਣ ਕੀ ਕਹਿ ਸਕਦੇ ਆ, ਕਿਉਂਕਿ ਸਵੇਰ ਦੀ ਇੰਨੇ ਦਸ ਸਾਢੇ ਦਸ ਵਜੇ ਦੀ ਘਟਨਾ ਇਹ, ਵੀ ਇਦਾਂ ਦਾ ਤਾਂ ਕੋਈ ਹੱਲ ਨਹੀਂ ਹੋ ਸਕਦਾ ਵੀ ਜਿਹੜਾ ਵੀ ਆਪਾਂ ਨੂੰ ਕਿਸੇ ਹੋਰ ਤਰੀਕੇ ਨਾਲ ਦੇਖਿਆ ਜਾਵੇ। ਹੋ ਸਕਦਾ ਸੀ ਜੇ ਸ਼ਾਮ ਦੀ ਗੱਲ ਹੁੰਦੀ ਵੀ ਵਾਕਈ ਸ਼ਰਾਬ ਪੀਣ ਲੱਗੇ ਹੋਏ ਹੋਊਗੇ, ਅਸੀਂ ਇਹ ਵੀ ਕਹਿ ਸਕਦੇ ਸੀਗੇ।
ਨਹੀਂ, ਲੜਕਾ ਸ਼ਰਾਬ ਪੀਂਦਾ ਸੀ ਤੁਹਾਨੂੰ?
ਲੜਕਾ ਸ਼ਰਾਬ ਬਿਲਕੁਲ ਨਹੀਂ ਸੀ, ਹੱਥ ਵੀ ਨਹੀਂ ਸੀ ਲਾਉਂਦਾ ਜੀ ਉਹ ਤਾਂ।
ਉਹਨਾਂ ਦੀ ਪਰਿਵਾਰ 'ਚ ਕੌਣ ਕੌਣ ਨੇ ਮੈਂਬਰ?
ਪਰਿਵਾਰ 'ਚ ਭਾਜੀ ਉਹਦੀ ਵਾਈਫ ਵੀ ਆ, ਉਹਦੇ ਮੰਮੀ ਡੈਡੀ ਆ, ਦਾਦਾ ਦਾਦੀ ਆ। ਉਹਨਾਂ ਦੇ ਹ- ਹਾਲਾਤ ਬਹੁਤ ਮਾੜੇ ਆ ਇਸ ਵੇਲੇ ਰੋ ਰੋ ਕੇ।
ਮੁੰਡਾ ਵਿਆਹਿਆ ਜਾਂ ਕੁਆਰਾ?
ਮੁੰਡਾ ਵਿਆਹਿਆ ਹੈ ਜੀ, ਦੋ ਸਾਲ ਹੋ ਗਏ ਵਿਆਹ ਨੂੰ, ਸਾਲ ਦਾ ਉਹਦਾ ਲੜਕਾ ਆ। ਇਸੇ ਮਹੀਨੇ ਉਹਦਾ ਬਰਥਡੇ ਮਨਾ ਕੇ ਹਟੇ ਆ ਉਹਦਾ ਤੇ ਆਹ ਘਟਨਾ ਵਾਪਰ ਗਈ ਜੀ ਸਾਡੇ ਨਾਲ।
ਜਿਹੜਾ ਮਤਲਬ ਮੀਡੀਆ ਦੇ ਵਿੱਚ ਕੁਝ ਸੋਸ਼ਲ ਮੀਡੀਆ 'ਚ ਆ ਰਿਹਾ ਬਈ ਸ਼ਰਾਬ ਪੀਣ ਨੂੰ ਲੈ ਕੇ ਉੱਥੇ ਝਗੜਾ ਹੋਇਆ।
ਕੋਈ ਭਾਜੀ ਸ਼ਰਾਬ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀਗੀ, ਕਿਸੇ ਤਰ੍ਹਾਂ ਦੀ ਵੀ ਹੈ ਨਹੀਂ।
ਕੋਈ ਸਮਝ ਤੋਂ ਬਾਹਰ ਆ, ਜਿੰਨਾ ਚਿਰ ਉਹ ਇੱਥੇ ਆ ਕੇ ਪ੍ਰੋਪਰ ਸਾਡੇ ਨਾਲ ਗੱਲ ਨਹੀਂ ਕਰਦੇ।
ਕੀ ਕੀ ਅਪੀਲ, ਕੀ ਮੰਗ ਰੱਖਣਾ ਚਾਹੋਗੇ ਜਿਹੜੀ ਹਿਮਾਚਲ ਦਾ ਪ੍ਰਸ਼ਾਸਨ ਆ, ਮਤਲਬ ਕੀ ਤੁਸੀਂ ਕਹਿਣਾ ਚਾਹੋਗੇ?
ਹਿਮਾਚਲ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਜੀ ਸਾਨੂੰ ਪੂਰਾ ਇਨਸਾਫ ਦਿੱਤਾ ਜਾਵੇ ਵੀ ਜੇ ਇਦਾਂ ਦੀ ਘਟਨਾ ਮੁੜ ਕੇ ਕਿਸੇ ਨਾਲ ਨਾ ਵਾਪਰੇ। ਇਹ
ਇਹਨਾਂ ਨੂੰ ਇੱਦਾਂ ਦੀ ਸਜ਼ਾ ਦਿਓ ਵੀ ਮੁੜ ਕੇ।
ਵੀ ਸਜ਼ਾ ਇਦਾਂ ਦੀ ਦੇਣੀ ਚਾਹੀਦੀ ਉਹਨਾਂ ਨੂੰ ਜਿਹੜੇ ਬੰਦੇ ਇਹ ਇਨਵੋਲਵ ਸੀਗੇ, ਵੀ ਮੁੜ ਕੇ ਇਦਾਂ ਦੀ ਉਹ ਜੁਰਅਤ ਨਾ ਕਰ ਸਕਣ। ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਪਾਲ- ਅਪੀਲ ਕਰਦਾ ਵੀ ਮੁੜ ਕੇ ਹਿਮਾਚਲ ਹੀ ਨਾ ਜਾਓ ਤੁਸੀਂ। ਹਿਮਾਚਲ ਸਿਰਫ ਪੰਜਾਬ ਦੇ ਸਿਰ ਤੇ ਆ ਜੀ ਇਹ, ਤੇ ਸਾਡੇ ਪੰਜਾਬ ਵਾਲਿਆਂ ਨੂੰ ਇਦਾਂ ਕਰਦੇ ਇਹ।
ये सुबह लगभग ग्यारह साढ़े ग्यारह बजे जो है ये घटना जो है घटित हुई और इसमें जो अभी तक सामने आया है वो एक लोकल जो ढाबा है वहाँ पे खाना खाने ये पर्यटक लोग आए थे और खाना खाने को लेकर और ढाबे में बैठने को लेकर इनकी जो है ढाबा के मालिक और उनके बेटे के साथ कहा सुनी हुई और इसी का यही कहा सुनी आगे आगे बढ़ के जो है एक उनके बीच में लड़ाई हुई जिसमें अन्य लोग दोनों पक्ष से जो अन्य अन्य बाकी लोग हैं वो भी शामिल हुए और आसपास के लोग भी एंगेज होने के बाद उसी धक्का मुक्की करते हुए जो एक व्यक्ति नवदीप नवदीप सिंह जो कि फगवाड़ा के रहने वाले हैं, थर्टी थ्री इयर्स, ये ज़मीन पे फेस डाउन गिरे और उसी दौरान जो है इनको जब हॉस्पिटल लाया जा रहा था तो हॉस्पिटल पहुंचने तक इनकी जो है डेथ हो गई थी। तो इस मामले में अभी तक लगभग छह लोग जो है हमने डिटेन किए हुए हैं और जो पूरे घटनाक्रम है उसमें किस व्यक्ति की किस तरह से संलिप्तता है उस पर पुलिस काम कर रही है और मैक्लियोडगंज में ये इस संदर्भ में जो मामला दर्ज किया जा रहा है और फर्दर कार्रवाई हम उसमें आगे बढ़ाएंगे। देखिए ये क्योंकि अभी पीक टूरिस्ट सीजन स्टार्ट हो जाएगा और नेक्स्ट मंथ से इनफ्लो बहुत ज़्यादा बढ़ेगा और साथ ही हमारे लिए मई में ये भी सूचना है कि I P L के भी मैचेस यहाँ हो सकते हैं और इलेक्शंस की तो तैयारी जैसे कि एम सी सी लगने के साथ स्टार्ट हो ही गई है। तो ये एडिशनल रिस्पॉन्सिबिलिटीज और चैलेंजेस है बहुत सारे हमारे लोकल त्यौहार, फेस्टिवल्स और मेले जो हैं ज़िला भर में इस दौरान होने, तो रिसोर्सेज भी इलेक्शन की ड्यूटीज़ में भी बटे हुए हैं, तो ये एक चैलेंज रहेगा। लेकिन जैसे आज जो है पुलिस द्वारा जो है बिल्कुल डिले ना करते हुए और पूरे समय पर जो है मौके पे पहुंच के स्थिति को संभाला गया और जो कि सस्पेक्ट्स थे उनको हमने एंगेज किया हुआ है। तो उसी तरह से हमारी कोशिश रहेगी कि लॉ एंड ऑर्डर की स्थिति बनी रहे और इस तरह के यदि कोई अनफॉर्चुनेट क्राइम्स होते हैं तो उनको तुरंत जो है उनको रिस्पॉन्ड किया जाए और जो भी इसमें लीगल एक्शंस है उनकी तरफ हम आगे बढ़ें। देखिए जो जो वहाँ पे जो आई विटनेसेस हैं उनके हिसाब से व्यक्ति जो है वो अ, एक ग्रुप में दोनों पक्ष से अ, लड़ाई जो है इसमें हो रही थी और उसी दौरान एक व्यक्ति जो है अ, हाथापा हाथापाई के दौरान ही नीचे गिरा और अ, बाकी लोग जो है अ, उन्होंने जब उसकी तरफ ध्यान दिया तो उन्होंने देखा कि वो जमीन पे ही मुंह के बल गिरा हुआ है। तो जब उसको अ, देखा गया तो ऐसा लग रहा है कि कोई इंटरनल चोट इसमें शायद जो पीएम में हमें एक्सपेक्टेड है, क्योंकि पोस्टमार्टम रिपोर्ट अभी पेंडिंग है। तो इसके अलावा कोई और अ, अन्य कोई हैवी इंजरी, फेटल इंजरी तो प्राइम से बॉडी पे नहीं है, लेकिन फिर भी जैसे पोस्टमार्टम की जो रिपोर्ट है और डॉक्टर की जो एक्सपर्ट ओपिनियन है, उसका हमें वेट करना चाहिए। और मारपीट और इसी झगड़े के दौरान ही ये डेथ का मैटर सामने आया है। तो इसमें फर्दर पीएम रिपोर्ट और जो एफ एस एल की रिपोर्ट्स हैं, उस पर हम अ, अपने आगे लीगल प्रोसेसेस को एंगेज करेंगे। देखिए, पर्यटकों का हमेशा हिमाचल प्रदेश में अ, पूरे दिल से स्वागत रहता है और आमतौर पे अ, अ, जो इस तरह की घटनाएं बहुत अनफॉर्चुनेट, जैसे आज की जो जो घटना है, इसमें कोई ऐसा इंटेंशन तो नजर नहीं आ रहा है कि कोई किसी की जान लेना चाह रहा था, लेकिन अ, लड़ाई झगड़ा इतना बढ़ गया और अ, कहा सुनी जो है वो हाथापाई पे पहुंची और वहां से ये घटना तक हम पहुंच गए हैं। तो मैं आपके माध्यम से ये कहना चाहूंगी कि सभी पेशेंटली और अ, आराम से चीज़ें डील करने की हम प्रयास कर सकते हैं और स्थानीय लोग भी अ, थोड़ा सा पेशेंस और कंसर्न, और यदि कोई भी एंटी सोशल घटना होती है या कोई आपको यदि ऐसे लगता है कि कोई चीज़ सही नहीं है, कोई पर्यटक जो है आके लॉ एंड ऑर्डर को खराब करना चाह रहे हैं या कोई लोकल व्यक्ति जो है वो अ, किसी तरीके से प्रॉब्लम क्रिएट कर रहे हैं, तो अपने संबंधित पुलिस स्टेशन में ज़रूर कॉल करें। और मैक्लोडगंज क्षेत्र में तो एनीवे बहुत सारी ट्रैफिक ड्यूटीज़ और अन्य ड्यूटीज़ में लोग प्रेजेंट रहते हैं।